ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਅੰਮ੍ਰਿਤਪਾਲ ਅੰਮ੍ਰਿਤਪਾਲ ਨੂੰ ਫਸਾਉਣ ਦੀ ਫਿਰ ਤੋਂ ਰਚੀ ਬਹੁਤ ਵੱਡੀ ਇੱਕ ਸਾਜ਼ਿਸ਼ ਆ ਜੋ ਸਰਕਾਰ ਦੀ, ਬੀਜੇਪੀ ਦੀ। ਜੋ ਬਈ ਆ ਦੋ ਦਿਨ ਪਹਿਲਾਂ ਜੋ ਇੱਕ ਘਟਨਾ ਵਾਪਰੀ ਆ ਅੰਮ੍ਰਿਤਸਰ ਦੇ ਵਿੱਚ, ਡਾਕਟਰ ਅੰਬੇਦਕਰ ਦੀ ਜੋ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇੱਕ ਵਿਅਕਤੀ ਵੱਲੋਂ, ਜਿਹਦਾ ਨਾਮ ਆਕਾਸ਼ਦੀਪ, ਜੋ ਇਹ ਸ਼ਖਸ ਦੁਬਈ ਦੇ ਰਹਿਣ ਵਾਲਾ ਸੀ ਤੇ ਜੋ ਦੱਸਿਆ ਜਾ ਰਿਹਾ ਸ਼ੁਰੂ ਤੋਂ ਇਹ ਜਦੋਂ ਗਿਆ ਇੱਥੋਂ ਪੰਜਾਬ ਚੋਂ ਉਦੋਂ ਕਲੀਨ ਸ਼ੇਵ ਸੀ। ਤਾਂ ਜੇ ਵਿੱਚ ਗੱਲ ਕਰੀਏ ਅੰਮ੍ਰਿਤਪਾਲ ਦੀ, ਜੋ ਅੰਮ੍ਰਿਤਪਾਲ ਦੇ ਨਾਲ ਇਹਦਾ ਕੋਈ ਕਨੈਕਸ਼ਨ ਜੋ ਜੋੜਿਆ ਗਿਆ, ਜੋ ਇਹ ਬੀਜੇਪੀ ਦੇ ਜਿਹੜੇ ਇਹਨਾਂ ਦਾ ਇਹ ਕਹਿਣਾਗਾ, ਬੀਜੇਪੀ ਦੇ ਆਗੂ ਆ ਜਿਹੜੇ, ਇਹ ਕਹਿੰਦੇ ਆ ਵੀ ਇਹ ਅੰਮ੍ਰਿਤਪਾਲ ਦਾ ਹੱਥ ਆ ਇਹਦੇ ਵਿੱਚ, ਕਿਉਂਕਿ ਇਹ ਸ਼ਖਸ ਆ ਜੋ ਇਹ ਦੁਬਈ ਤੋਂ ਆਇਆ, ਤਿੰਨ ਚਾਰ ਮਹੀਨੇ ਦੇ ਜੋ ਅੰਮ੍ਰਿਤਸਰ ਵਿੱਚ ਰਹਿਣ ਵਾਲਾ ਜੋ, ਤਾਂ ਇਹਨੇ ਜੋ ਇੱਕ ਬਹੁਤ ਵੱਡੀ ਘਟਨਾ ਕੀਤੀ ਹੈਗੀ, ਇਹ ਵੀ ਕਲੀਨ ਸ਼ੇਵ ਸੀ। ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਤਾਂ ਉਹ ਵੀ ਦੁਬਈ ਦੇ ਵਿੱਚ ਰਹਿ ਕੇ ਆਇਆ, ਉਹਦੀ ਵੀ ਪਹਿਲਾਂ ਕਲੀਨ ਸ਼ੇਵ ਸੀ, ਤਾਂ ਉਸਨੇ ਬਾਅਦ ਚ ਕੇਸ ਦਾੜੀ ਰੱਖੀ ਹੈ। ਤਾਂ ਜੋ ਇਹ ਸ਼ਖਸ ਆ ਆਕਾਸ਼ਦੀਪ, ਇਹ ਵੀ ਜਦੋਂ ਇੱਥੋਂ ਪੰਜਾਬ ਚੋਂ ਗਏ ਆ ਦੁਬਈ ਦੇ ਵਿੱਚ ਉਦੋਂ ਕਲੀਨ ਸ਼ੇਵ ਸੀ। ਤਾਂ ਇਹਦੇ ਉੱਪਰ ਜੇ ਗੱਲ ਕਰੀਏ ਟਾਰਗੇਟ ਹੁਣ ਅੰਮ੍ਰਿਤਪਾਲ ਨੂੰ ਸਿੱਧਾ ਸਾਫ਼ ਪਤਾ ਲੱਗਦਾ, ਅੰਮ੍ਰਿਤਾ ਅੰਮ੍ਰਿਤਪਾਲ ਉੱਪਰ ਆਰੋਪ ਲਾ ਦਿੱਤੇ ਜਾਂਦੇ ਆ, ਕਿਉਂਕਿ ਅੰਮ੍ਰਿਤਪਾਲ ਤੋਂ ਇਸ ਸਰਕਾਰਾਂ ਨੂੰ ਦੋਨੇ ਪਾਸੋਂ ਪੂਰੀ ਤਰ੍ਹਾਂ ਡਰ ਡਰ ਰਹੀਆਂ, ਪੰਜਾਬ ਸਰਕਾਰ, ਸੈਂਟਰ ਸਰਕਾਰ ਵੀ, ਕਿਸੇ ਵੀ ਹਾਲਤ ਚਾਰੇ ਪਾਸੋਂ ਰਾਹ ਬੰਦ ਕੀਤੇ ਜਾਂਦੇ ਆ ਅੰਮ੍ਰਿਤਪਾਲ ਸਿੰਘ ਦੇ। ਨਵੇਂ ਤੋਂ ਨਵੇਂ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਫਸਾਇਆ ਜਾ ਰਿਹਾ, ਕਿਉਂਕਿ ਜੋ ਆਕਾਸ਼ਦੀਪ ਆ ਇਹ ਲੋਕਾਂ ਨੇ ਦੇਖ ਵੀ ਚੁੱਕੇ ਸਾਰਾ ਕੁਝ ਵੀ ਦਿਨ ਦਿਹਾੜੇ ਜੋ ਡਾਕਟਰ ਅੰਬੇਦਕਰ ਜੋ ਕਿ ਉਹਨਾਂ ਦੀ ਮੂਰਤੀ ਨੂੰ ਤੋੜਿਆ ਗਿਆ, ਤਾਂ ਜਿਹੜੇ ਸ਼ਖਸ ਨੂੰ ਤੁਰੰਤ ਇਹ ਪੁਲਿਸ, ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ। ਤਾਂ ਇਹ ਲੋਕਾਂ ਨੇ ਉਦੋਂ ਦੇਖਿਆ ਤਾਂ ਉਹ ਸ਼ਖਸ ਇਕੱਲਾ ਸੀਗਾ ਜਦੋਂ ਤੋੜ ਤੋੜ ਰਿਹਾ ਸੀ ਮੂਰਤੀ, ਤਾਂ ਤੁਰੰਤ ਆਪਣੇ ਜਿਹੜੇ ਇੱਥੇ ਆਪਣੇ ਜਿਵੇਂ ਕਹਿ ਦਈਏ ਬੰਦੀ, ਜਿਵੇਂ ਆਪਾਂ ਕਹਿ ਦਈਏ ਜੋ ਆਪਣੇ ਸਿੰਘ ਸੀ, ਕੋਈ ਸਿੰਘ ਸਾਹਿਬਾਨ ਕੋਲੇ ਸੀਗੇ ਜਿਹੜੇ, ਇਹਨਾਂ ਨੇ ਤੁਰੰਤ ਇਹਨਾਂ ਨੂੰ ਗ੍ਰਿਫਤਾਰ ਕਰਾਤਾ। ਪੰਜਾਬ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ ਜਿਹੜਾ ਵਿਅਕਤੀ ਆ, ਤਾਂ ਇਹਨੂੰ ਜੋ ਕੜੀ ਤੋਂ ਕੜੀ ਸਜ਼ਾ ਦੇਣ ਦੀ ਅਪੀਲ ਵੀ ਕਿਹਾ ਗਿਆਗਾ। ਪੰਜਾਬ ਦੀ ਇੱਕੋ ਹੀ ਆਵਾਜ਼ ਆ, ਕਿਉਂਕਿ ਡਾਕਟਰ ਅੰਬੇਦਕਰ ਜਿਹਨੇ ਕਿ ਇਤਿਹਾਸ ਲਿਖਿਆ ਹੋਇਆ ਸੀ, ਸਾਰਾ ਪੰਜਾਬ ਆਪਣਾ ਕਹਿੰਦੇ ਵੀ ਉਹਨਾਂ ਦਾ ਸਹਿਭਾਗ ਜੋ ਸਾਰੇ ਪੰਜਾਬੀ ਉਹਦੀ ਬਹੁਤ ਆਪਾਂ ਕਹਿ ਦਈਏ ਵੀ ਸਾਡੇ ਪੰਜਾਬ ਦੇ ਵਿੱਚ ਸਹਿਯੋਗ ਬਹੁਤ ਵੱਡਾ ਡਾਕਟਰ ਅੰਬੇਦਕਰ ਦਾ, ਉਹ ਸਾਰਿਆਂ ਨੂੰ ਪਤਾ। ਤਾਂ ਉਹਦੀ ਇੱਕ ਆਪਾਂ ਕਹਿ ਦਈਏ ਵੀ ਬੇਅਦਬੀ ਕਰੀ ਆ ਮੂਰਤੀ ਦੀ, ਸਟੈਚੂ ਨੂੰ ਤੋੜਿਆ ਗਿਆ, ਤਾਂ ਉਹ ਸ਼ਖਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਇਹ ਸਾਡੇ ਪੰਜਾਬ ਦੀ ਅਪੀਲ ਆ। ਪਰ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਨੂੰ ਇੱਕ ਫਸਾਇਆ ਜਾ ਰਿਹਾ, ਇਹ ਇੱਕ ਸਰਕਾਰ ਦੀ ਸਾਜ਼ਿਸ਼ ਆ, ਬਹੁਤ ਵੱਡੀ ਸਾਜ਼ਿਸ਼ ਰਚੀ ਹੋਈ ਆ ਜਿਹੜੀ ਜੋ ਅੰਮ੍ਰਿਤਪਾਲ ਸਿੰਘ ਨੂੰ ਫਸਾਉਣ ਦੀ।
ਕਿਉਂਕਿ ਚਾਰੇ ਪਾਸੋਂ ਰਾਹ ਬੰਦ ਕੀਤੇ ਗਏ ਆ ਅੰਮ੍ਰਿਤਪਾਲ ਦੇ, ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਹਲੇ ਤੱਕ ਸਾਹਮਣੇ ਆਈ, ਕਿਉਂਕਿ ਇਹਦੀ ਇਨਵੈਸਟੀਗੇਸ਼ਨ ਚੱਲੀ ਆ ਰਹੀ ਆ। ਤਾਂ ਹਲੇ ਤੱਕ ਜੋ ਇਹ ਜਾਣਕਾਰੀ ਸਾਹਮਣੇ ਆਊਗੀ, ਤੁਰੰਤ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਆ। ਤਾਂ ਜਿਹੜੇ ਹੁਣ ਇਹ ਇਲਜ਼ਾਮ ਲਾਤੇ ਗਏ ਆ ਅੰਮ੍ਰਿਤਪਾਲ ਸਿੰਘ ਤੇ, ਇਹਦੇ ਵਿੱਚ ਸਿੱਧਾ ਅੰਮ੍ਰਿਤਪਾਲ ਸਿੰਘ ਨੂੰ ਫਸਾਇਆ ਜਾ ਰਿਹਾ, ਕਿਉਂਕਿ ਨਜ਼ਰ ਸਿੱਧੇ ਸਾਹਮਣੇ ਇਹ ਹੀ ਨਜ਼ਰ ਆ ਰਿਹਾ ਵੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਹੜੇ ਆਰੋਪ ਲਾਇਆ, ਇਹਦੇ ਨਾਲ ਕਨੈਕਸ਼ਨ ਆ ਜੋ ਆਕਾਸ਼ਦੀਪ ਜੋ ਦੁਬਈ ਦੇ ਵਿੱਚੋਂ ਆਇਆ, ਕਿਉਂਕਿ ਅੰਮ੍ਰਿਤਪਾਲ ਸਿੰਘ ਵੀ ਦੁਬਈ ਦੇ ਵਿੱਚ ਪਹਿਲਾਂ ਰਹਿ ਕੇ ਆਏ ਆ। ਤਾਂ ਇਹਦਾ ਸਾਫ਼ ਪਤਾ ਲੱਗਦਾ ਵੀ ਅੰਮ੍ਰਿਤਪਾਲ ਨੂੰ ਇਹ ਟਾਰਗੇਟ ਕਰ ਰਹੀ ਆ ਬੀਜੇਪੀ, ਕਿਉਂਕਿ ਵੀ ਕਿਸੇ ਵੀ ਪਾਸਿਓਂ ਚਾਰੇ ਪਾਸੋਂ ਰਾਹ ਬੰਦ ਕੀਤੇ ਜਾਂਦੇ ਆ, ਅੰਮ੍ਰਿਤਪਾਲ ਵੀ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ। ਕਿਉਂਕਿ ਜਦੋਂ ਇਹ ਨਵੀਂ ਪਾਰਟੀ ਬਣਨ ਜਾ ਰਹੀ ਸੀ, ਤੁਰੰਤ ਇਹਨਾਂ ਨੂੰ ਜਦੋਂ ਭਲਕ ਲੱਗੀ, ਇਹਦੇ ਉੱਪਰ ਯੂਏਪੀਏ ਦਾ ਕੇਸ ਲਾ ਦਿੱਤਾ ਗਿਆ ਸੀ, ਜੋ ਕਿ ਹਰੀ ਨਾਂ ਦਾ ਸਿੰਘ ਦਾ ਇੱਕ ਕੇਸ, ਜੋ ਉਹਦੇ ਆਪਾਂ ਕਹਿ ਦਈਏ ਹੱਤਿਆ ਦਾ ਕੇਸ ਲਾਤਾ ਸੀ, ਜੋ ਹਰੀ ਨਾਮ ਗੁਰਪ੍ਰੀਤ ਸਿੰਘ ਇਹਨਾਂ ਦਾ ਕੇਸ ਲਾਇਆ ਗਿਆ ਸੀ। ਤਾਂ ਤਰ੍ਹਾਂ ਤਰ੍ਹਾਂ ਦੇ ਜੋ ਇਹਨਾਂ ਉੱਪਰ ਮੁੱਦੇ ਉੱਠ ਰਹੇ ਆ, ਕਿਉਂਕਿ ਇੱਕ ਅੰਮ੍ਰਿਤਪਾਲ ਸਿੰਘ ਅਸਾਮ ਦੀ ਜੇਲ੍ਹ ਦੇ ਵਿੱਚ ਜੋ ਇਹ ਉੱਥੋਂ ਮੰਨ ਕੇ ਚਲੋ ਕੈਦ ਕੀਤੇ ਹੋਏ ਆ, ਜੇ ਕਹਿ ਦਈਏ ਵੀ ਉੱਥੋਂ ਪਰਿੰਦਾ ਪਰ ਵੀ ਨਹੀਂ ਮਾਰ ਸਕਦਾ, ਜੇਲ੍ਹ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ ਅੰਮ੍ਰਿਤਪਾਲ ਸਿੰਘ ਨੂੰ। ਤਾਂ ਤਰ੍ਹਾਂ ਤਰ੍ਹਾਂ ਤੋਂ ਉਹਦੇ ਉੱਪਰ ਹਰ ਰੋਜ਼ ਆਰੋਪ ਲੱਗਦੇ ਆਉਂਦੇ ਆ। ਤਾਂ ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਜਿਵੇਂ ਕੋਈ ਵੀ ਸਾਡੇ ਪੰਜਾਬ ਦੇ ਵਿੱਚ ਜਦੋਂ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਇੱਕ ਮੋਰਚਾ ਰੱਖਿਆ ਗਿਆ ਸੀ, ਉੱਥੇ ਕੀ ਹੁੰਦਾ, ਪੰਜਾਬ ਸਰਕਾਰ ਆ ਜਿਹੜੀ ਸਿੱਧਾ ਅੱਥਰੂ ਗੈਸ ਦੇ ਗੋਲੇ ਤੇ ਡਾਂਗਾਂ ਮਾਰੀਆਂ ਜਾਂਦੀਆਂ ਸਿੰਘਾਂ ਦੇ, ਸਿੱਧਾ ਸਾਫ਼ ਪਤਾ ਲੱਗਦਾ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਾ ਲਿਆ ਸਕਣ। ਜਦੋਂ ਕੋਈ ਪੰਜਾਬ ਦੀ ਜਾਂ ਗੱਲ ਹੁੰਦੀ ਹੈ, ਕੋਈ ਅੰਮ੍ਰਿਤਪਾਲ ਵਾਸਤੇ ਕੋਈ ਵੀ ਮੁੱਦਾ ਰੱਖਿਆ ਜਾਂਦਾ, ਤਾਂ ਕੋਈ ਨਾ ਕੋਈ ਨਵੀਂ ਤੋਂ ਨਵਾਂ ਉਹਦੇ ਉੱਪਰ ਆਰੋਪ ਲਾ ਦਿੱਤਾ ਜਾਂਦਾ। ਜਿਵੇਂ ਹੁਣ ਆਕਾਸ਼ਦੀਪ, ਜੋ ਕਿ ਇਹ ਇੱਕ ਸ਼ਖਸ ਅੰਮ੍ਰਿਤਸਰ ਦੇ ਵਿੱਚ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਸ਼ਖਸ ਨੇ, ਤਾਂ ਉਹਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ। ਹਾਲੇ ਤੱਕ ਉਹਦੀ ਜਾਣਕਾਰੀ ਜਦੋਂ ਤੁਰੰਤ ਆਊਗੀ ਸਾਹਮਣੇ, ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਹਜੇ ਉਹਦੀ ਇਨਕੁਆਇਰੀ ਚੱਲੀ ਜਾਂਦੀ ਆ। ਤਾਂ ਜੋ ਇਹ ਸਿੱਧਾ ਸਾਫ਼ ਪਤਾ ਲੱਗਦਾ ਵੀ ਅੰਮ੍ਰਿਤਪਾਲ ਦੇ ਉੱਪਰ ਆਰੋਪ ਲਾ ਦਿੱਤਾ ਜਾਂਦਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ ਜੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।